ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਕ ਦਰਦ ਬਾਰੇ ਹੀ, ਪਰ ਲੱਕ ਦਰਦ ਕਿਹੜਾ? ਜਿਹੜੇ ਆਪਣੇ ਆਹ ਦੋ ਡੈਂਪਲਸ ਪੈਂਦੇ ਨੇ, ਇਹਨਾਂ ਨੂੰ SI joint ਕਿਹਾ ਜਾਂਦਾ। ਇਸ ਜਗ੍ਹਾ ਤੇ ਜ਼ਿਆਦਾਤਰ ਪੇਸ਼ੈਂਟਸ ਦੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਔਰ ਇੱਥੋਂ ਦਰਦ ਸ਼ੁਰੂ ਹੋ ਕੇ ਕਈ ਵਾਰੀ ਬੈਕ ਸਾਈਡ ਤੇ ਜਾਂਦਾ ਪੱਟ ਦੇ, ਕਈ ਵਾਰੀ ਅੱਗੇ ਜਾਂਦਾ ਔਰ ਕਈ ਵਾਰੀ ਬਿਲਕੁਲ ਆਪਣੀ ਜੋ ਪ੍ਰਾਈਵੇਟ ਪਾਰਟ ਹੈ ਇੱਥੇ ਆਪਣੇ ਦਰਦ ਸ਼ੁਰੂ ਹੋ ਜਾਂਦਾ। ਸੋ ਇਸ ਦਾ ਕਾਰਨ ਕੀ ਹੈ? ਬੇਸਿਕਲੀ ਜੋ ਸੈਕਰਮ ਬੋਨ ਹੈ, ਆਪਣੀ ਰੀੜ੍ਹ ਦੀ ਹੱਡੀ ਦੇ ਜਿਹੜੇ ਮਣਕੇ ਆ, ਆਖਰੀ ਮਣਕਾ ਉਹ ਹਿੱਪ ਬੋਨ, ਇਲੀਅਕ ਬੋਨ ਦੇ ਨਾਲ ਜੁੜਿਆ ਹੁੰਦਾ। ਉਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ ਜ਼ਿਆਦਾ ਪੌੜੀਆਂ ਚੜ੍ਹਨ ਨਾਲ, ਜ਼ਿਆਦਾ ਚੌਂਕੜੀ ਮਾਰ ਕੇ ਬੈਠਣ ਨਾਲ, ਜਾਂ ਫਿਰ ਜ਼ਿਆਦਾ ਕੰਮ ਕਰਨ ਨਾਲ, ਜਾਂ ਫਿਰ ਜ਼ਿਆਦਾ ਖੜਨ ਨਾਲ। ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਇਸ ਨੂੰ ਕਸਰਤਾਂ ਨਾਲ ਹੀ ਆਪਾਂ ਠੀਕ ਕਰ ਸਕਦੇ ਹਾਂ। ਜ਼ਿਆਦਾਤਰ ਹੁੰਦਾ ਕਿੰਨਾ ਦੇ ਆ ਇਹ? ਪ੍ਰੈਗਨੈਂਸੀ ਦੇ ਦੌਰਾਨ, ਕਿਉਂਕਿ ਜੋ ਆਪਣੀ ਸਪਾਈਨ ਹੈ ਉਹ ਜ਼ਿਆਦਾ ਐਕਸਟੈਂਡ ਹੋ ਜਾਂਦੀ ਹੈ, ਉਹਦੇ ਕਰਕੇ ਵੀ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। 60% ਔਰਤਾਂ 'ਚ, 40% ਮਰਦਾਂ 'ਚ ਪਾਇਆ ਜਾਂਦਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ Dr.Gursher Singh, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? ਪੈਲਵਿਕ ਟਿਲਟ। ਆ ਆਪਣਾ ਪੈਲਵਿਸ ਆ ਗਿਆ, ਇਸ ਨੂੰ ਆਪਾਂ ਟਿਲਟ ਕਰਨਾ ਇਦਾਂ, ਉੱਪਰ ਨੂੰ ਫਿਰ ਥੱਲੇ, ਉੱਪਰ ਨੂੰ ਥੱਲੇ ਨੂੰ। ਪਹਿਲਾਂ ਦੋਨੋਂ ਗੋਡੇ ਮੋੜ ਲੈਣੇ ਆ, ਹੱਥ ਸਾਈਡ ਤੇ ਰੱਖ ਲਿਓ, ਚਾਹੇ ਇੱਥੇ ਫੜ ਲਿਓ, ਤੁਹਾਨੂੰ ਫੀਲ ਹੋਊਗਾ ਪ੍ਰੋਪਰ। ਧਿਆਨ ਨਾਲ ਦੇਖੋ, ਪਹਿਲਾਂ ਆਪਾਂ ਉੱਪਰ ਨੂੰ ਚੱਕਿਆ, ਫਿਰ ਥੱਲੇ ਨੂੰ ਕੀਤਾ, ਫਿਰ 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 ਉੱਪਰ ਨੂੰ ਚੱਕਿਆ, ਫਿਰ ਥੱਲੇ ਕੀਤਾ, ਫਿਰ ਉੱਪਰ ਨੂੰ ਚੱਕਿਆ, ਫਿਰ ਥੱਲੇ ਕੀਤਾ, ਫਿਰ ਉੱਪਰ ਚੱਕਿਆ, ਫਿਰ ਥੱਲੇ ਕੀਤਾ। ਇਕੱਲਾ ਪੈਲਵਿਕ ਮੂਵ ਕਰਨਾ ਆਪਾਂ ਔਰ ਇਸ ਨੂੰ ਤੁਸੀਂ 10 ਤੋਂ 15 ਵਾਰੀ ਕਰਨਾ ਔਰ then ਤੁਸੀਂ ਆਪਣੀ ਰੈਸਟ ਕਰਨੀ ਲੱਤਾਂ ਸਿੱਧੀਆਂ ਕਰਕੇ। ਇਸ ਨੂੰ ਤੁਸੀਂ 3 ਰੈਪੀਟੀਸ਼ਨਸ ਲਾਉਣੇ ਆ, ਦੋਨੋਂ ਗੋਡੇ ਫਿਰ ਮੋੜ ਲੈਣੇ ਆ ਔਰ ਤੁਸੀਂ ਧਿਆਨ ਨਾਲ ਦੇਖੋ ਪੈਲਵਿਕ ਟਿਲਟ ਕਰ ਰਹੇ ਆ ਇਦਾਂ, 1, ਫਿਰ 2, ਫਿਰ 3।
ਫਿਰ 4, ਫਿਰ 5, ਫਿਰ 6, ਫਿਰ 7, ਧਿਆਨ ਨਾਲ ਦੇਖੋ ਤੁਸੀਂ, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12। ਇਸ ਦੇ ਤੁਸੀਂ 4 ਤੋਂ 5 ਸੈੱਟ ਵੀ ਲਾ ਸਕਦੇ ਹੋ, ਪਰ ਸਟਾਰਟਿੰਗ ਦੇ ਵਿੱਚ 3 ਸੈੱਟ ਹੀ ਕਰਿਓ। ਇਹ ਹੋ ਗਈ number 1 exercise, pelvic tilt. Next exercise ਕੀ ਹੈ? ਦੂਸਰੀ ਕਸਰਤ ਦੇ ਵਿੱਚ ਕੀ ਕਰਾਂਗੇ? ਫਿਗਰ ਆਫ 90 ਚ ਆ ਜਾਵਾਂਗੇ ਆਪਾਂ। ਇਦਾਂ 90 ਡਿਗਰੀ ਦਾ ਐਂਗਲ ਬਣਾ ਲਿਆ ਗੋਡਿਆਂ ਦਾ ਔਰ ਦੋਨੋਂ ਬਾਹਾਂ ਪਿੱਛੇ ਲੈ ਜਾਣੀਆਂ ਨੇ। ਪਹਿਲਾਂ ਆਪਾਂ ਆਪਣੀ ਖੱਬੀ ਲੱਤ ਨੂੰ ਸਿੱਧੇ ਲੈ ਗਏ, ਥੱਲੇ, ਖੱਬੀ ਲੱਤ ਵਾਪਸ, ਫਿਰ ਸੱਜੀ ਲੱਤ ਅੱਗੇ, ਫਿਰ ਆਪਣਾ ਖੱਬਾ ਹੱਥ ਉੱਪਰ, ਫਿਰ ਆਪਣਾ ਖੱਬਾ ਹੱਥ ਥੱਲੇ, ਸੱਜੀ ਲੱਤ ਪਿੱਛੇ, ਫਿਰ ਇਦਾਂ ਯਾਨੀ ਕਿ ਉੱਪਰ 1 2, ਫਿਰ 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 1 2। ਧਿਆਨ ਨਾਲ ਕਰਨੀ ਹੈ ਇਹ ਕਸਰਤ, ਥੋੜੀ ਔਖੀ ਹੈ, ਪਰ ਤੁਸੀਂ ਇਸ ਦੇ 10 ਵਾਰੀ ਕਰਕੇ ਆਰਾਮ। 10 ਵਾਰੀ ਕਿਵੇਂ? ਦੇਖੋ ਤੁਸੀਂ, ਪਹਿਲਾਂ ਆਪਾਂ 90 ਡਿਗਰੀ ਦੇ ਐਂਗਲ ਤੇ ਆ ਗਏ, ਦੋਨੇ ਹੱਥ ਪਿੱਛੇ, ਦੋਨੇ ਲੱਤਾਂ ਹਵਾ 'ਚ। ਪਹਿਲਾਂ ਆਪਾਂ ਆਪਣੀ ਆਹ ਲੱਤ ਉੱਪਰ ਲੈ ਗਏ, ਫਿਰ ਆਪੋਜ਼ਿਟ, ਜਿਹੜੀ ਇਹਦੇ ਆਪੋਜ਼ਿਟ ਆਪਣੀ ਹੈਗੀ ਆ, ਉਹਨੂੰ ਹਵਾ 'ਚ ਲੈ ਜਾਵਾਂਗੇ ਇਦਾਂ 1 2, ਫਿਰ ਇਹ ਵਾਪਸ ਆਏਗੀ, ਹੱਥ ਥੱਲੇ ਆ ਜਾਏਗਾ, ਫਿਰ ਇਹ ਲੱਤ ਇੱਧਰਲੀ ਚਲੀ ਜਾਏਗੀ ਅੱਗੇ, ਫਿਰ ਇੱਧਰਲਾ ਉੱਪਰ ਆ ਜਾਏਗਾ, 1 2, ਇਦਾਂ ਕਰਕੇ ਕਰਨੀ ਆ। ਇਸ ਦੇ ਤੁਸੀਂ 10 ਦੇ 3 ਸੈੱਟ ਲਾਉਣੇ ਆ। ਇਹ ਹੋ ਗਈ ਕਸਰਤ ਨੰਬਰ 2। ਤੀਸਰੀ ਕਸਰਤ ਕੀ ਆ? ਬ੍ਰਿਜਿੰਗ। ਆਪਾਂ ਸਿੱਧੇ ਲੇਟ ਜਾਵਾਂਗੇ ਔਰ ਦੋਨੋਂ ਆਪਣੇ ਆਪਣੇ ਜੋ ਗੋਡੇ ਮੋੜ ਲੈਣੇ ਆ, ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ 10 second hold, 1 2 3 4 5 6 7 8 9 10, then relax. Then ਫਿਰ 1 2 3 4 5 6 7 8 9 10, then relax. ਫਿਰ ਚੱਕ ਦਾਂਗੇ 1 2 3 4 5 6 7 8 9 10, then relax ਕਰ ਦੇਣਾ ਤੁਸੀਂ ਆਪਣੀ ਬਾਡੀ ਨੂੰ। ਇਸ ਦੇ ਵੀ ਤੁਸੀਂ ਆਪਣੇ 10 ਸੈੱਟ ਲਾਉਣੇ ਆ ਬ੍ਰਿਜਿੰਗ। ਇਹ ਹੈਗੀ ਸਟਰੈਂਥਨਿੰਗ ਐਕਸਰਸਾਈਜ਼, ਇਹ ਆਪਣੇ ਜੋ SI joints ਨੇ ਇਹਨਾਂ ਨੂੰ ਤਕੜੇ ਕਰਨ ਲਈ। ਨੈਕਸਟ ਐਕਸਰਸਾਈਜ਼ ਕੀ ਹੈ? ਆਪਣੀ Spiderman exercise. Figure of 4 ਚ ਆ ਜਾਣਾ ਆਪਾਂ, ਜਿੱਥੇ ਆਪਣੇ ਸ਼ੋਲਡਰਸ ਨੇ ਉਹਦੇ ਨੀਚੇ ਹੱਥ ਆਉਣਗੇ, ਹਿੱਪ ਦੇ ਨੀਚੇ ਗੋਡੇ ਆਉਣਗੇ, ਇੱਕ ਹੱਥ ਸਿੱਧਾ ਔਰ ਇਹ ਲੱਤ ਇੱਦਾਂ, 1 2 3 4 5, ਫਿਰ ਇਹ ਹੱਥ ਨੀਚੇ, ਇਹ ਹੱਥ ਇੱਧਰ ਆਪੋਜ਼ਿਟ, 1 2 3 4 5, ਫਿਰ ਇੱਧਰ, ਫਿਰ ਇੱਧਰ, 1 2 3 4 5, 1, 2, 3, 4, 5, ਫਿਰ 1, 2, 3, 4, 5, ਫਿਰ 1, 2, 3, 4, 5। ਜਦੋਂ ਇਹ ਕਸਰਤ ਕਰਨੀ ਆ, ਬਿਲਕੁਲ ਹੱਥ ਸਿੱਧਾ, ਬਿਲਕੁਲ ਹੱਥ ਸਿੱਧੀ ਔਰ ਗਰਦਨ ਸਾਹਮਣੇ ਚਾਹੀਦੀ ਆ, ਇੱਥੇ ਨਹੀਂ ਚਾਹੀਦੀ, ਬਿਲਕੁਲ ਇਦਾਂ ਚਾਹੀਦੀ ਆ। ਇਸ ਦੇ ਵੀ ਤੁਸੀਂ 10 ਸੈੱਟ ਲਾ ਕੇ ਫਿਰ ਤੁਸੀਂ ਆਰਾਮ ਕਰਨਾ ਔਰ ਇਸ ਦੇ 3 ਸੈੱਟ ਲਾਉਣੇ ਆ। ਉਸ ਤੋਂ ਬਾਅਦ ਜਿਹੜੀ ਨੈਕਸਟ ਕਸਰਤ ਹੈ, ਉਸ ਦੇ ਵਿੱਚ ਆਪਾਂ ਆਪਣੇ ਜੋ ਗਲੂਟ ਮਸਲਸ ਨੇ, ਇਹਨਾਂ ਨੂੰ ਆਪਾਂ ਸਟ੍ਰੈਚ ਕਰਾਂਗੇ। ਆਸਾਨ ਤਰੀਕੇ ਨਾਲ ਕਰਨਾ, ਗੋਡਾ ਮੋੜ ਲੈਣਾ, ਇਸ ਨੂੰ ਦੂਸਰੇ ਹੱਥ ਨਾਲ ਪਕੜ ਕੇ ਟੇਢਾ ਕਰ ਦੇਣਾ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਧਿਆਨ ਨਾਲ ਦੇਖੋ, ਦੂਸਰੀ ਸਾਈਡ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਹੁਣ ਲੱਤ ਇੱਧਰ ਲਿਆਂਦੀ, ਇੱਥੋਂ ਆਪਾਂ ਦੂਸਰਾ ਹੱਥ ਲੈ ਜਾਣਾ ਔਰ ਇੱਦਾਂ ਖਿੱਚ ਦੇਣਾ, ਇਸ ਜਗ੍ਹਾ ਤੇ ਪੂਰੀ ਖਿੱਚ ਪਏਗੀ। 1, 2, 3, 4, 5, 6, 7, 8, 9, 10, then relax. ਫਿਰ ਦੇਖੋ ਧਿਆਨ ਨਾਲ, ਹੁਣ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ, ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। 1, 2, 3, 4, 5, 6, 7, 8, 9, 10, then relax. ਇਸ ਦਾ ਫਿਗਰ ਆਫ 4 ਚ ਵੀ ਆਪਾਂ ਸਟ੍ਰੈਚ ਕਰ ਸਕਦੇ ਹਾਂ ਇਸ ਨੂੰ। ਇਸ ਨੂੰ ਉੱਪਰ ਰੱਖਤਾ ਔਰ ਦੋਨਾਂ ਗੋਡਿਆਂ ਦੀ ਵਿਚਾਲ ਦੀ ਲਿਜਾ ਕੇ ਇਦਾਂ ਆਪਾਂ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼, 1, 2, 3, 4, 5, 6, 7, 8, 9, 10। ਦੋਨਾਂ ਤਰੀਕੇ ਨਾਲ ਕਰ ਸਕਦੇ ਹੋ, ਇਦਾਂ ਕਰਕੇ ਵੀ ਕਰ ਸਕਦੇ ਹੋ ਔਰ ਫਿਗਰ ਆਫ 4 ਚ ਵੀ ਸਟ੍ਰੈਚ ਕਰ ਸਕਦੇ ਹੋ। ਇਹ ਹੋ ਗਿਆ ਤੁਹਾਡਾ ਗਲੂਟ ਮਸਲਸ ਦਾ ਸਟ੍ਰੈਚ। ਹੁਣ ਜਿਹੜੀ ਇਸ ਤੋਂ ਅਗਲੀ ਐਕਸਰਸਾਈਜ਼ ਹੈ, ਉਹ ਹੈਗੀ ਆ ਦੋਨਾਂ ਗੋਡਿਆਂ ਨੂੰ ਛਾਤੀ ਦੇ ਨਾਲ ਲਾਉਣਾ। ਦੋਨੋਂ ਗੋਡੇ ਆਪਾਂ ਨੇੜੇ ਲਿਆਂਦੇ ਔਰ ਪਿੱਛੋਂ ਫੜ ਕੇ ਇਦਾਂ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. Then ਫੇਰ ਅੱਡੀਆਂ ਘੜੀਸ ਕੇ ਆਏ ਔਰ then ਫੇਰ ਆਪਾਂ ਛਾਤੀ ਦੇ ਨਾਲ ਲਾਤਾ। 1, 2, 3, 4, 5, 6, 7, 8, 9, 10, then relax. ਫੇਰ ਆਪਾਂ ਗੋਡੇ ਘੜੀਸ ਕੇ ਆਏ, ਫੇਰ ਛਾਤੀ ਦੇ ਨਾਲ ਲਾਤਾ। 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ, ਪਹਿਲਾਂ ਵਾਲੇ ਸਟ੍ਰੈਚ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀਆਂ ਕਸਰਤਾਂ ਜਿਹੜੀਆਂ ਤੁਸੀਂ ਬੈੱਡ ਤੇ ਲੇਟੇ ਲੇਟੇ ਕਰਨੀਆਂ ਨੇ। ਹੁਣ ਜਿਹੜੀਆਂ ਅਗਲੀਆਂ ਕਸਰਤਾਂ ਨੇ, ਉਹ ਆਪਾਂ ਤੁਹਾਨੂੰ ਖੜ ਕੇ ਦਿਖਾਉਣ ਲੱਗੇ ਆ। ਐਕਸਰਸਾਈਜ਼ ਆਪਾਂ ਖੜ ਕੇ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਹਿਪ ਅਬਡਕਸ਼ਨ। ਕਿਸੇ ਵੀ ਦੀਵਾਰ ਦੇ ਨਾਲ, ਕਿਸੇ ਵੀ ਉੱਚੇ ਟੇਬਲ ਨਾਲ ਆਪਾਂ ਇੱਦਾਂ ਖੜ ਜਾਣਾ ਔਰ ਸਾਹਮਣੇ ਦੇਖਾਂਗੇ ਔਰ ਹਿਪ ਅਬਡਕਸ਼ਨ 1, 2, 3, 4, 5, 6, 7, 8, 9, 10, then relax. ਦੂਸਰੀ ਸਾਈਡ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਇੱਦਾਂ ਖੜ ਜਾਣਾ ਦੀਵਾਰ ਦੇ ਨਾਲ। ਫੋਰ ਐਗਜ਼ਾਮਪਲ, ਤੁਹਾਡੇ ਖੱਬੇ ਪਾਸੇ ਜ਼ਿਆਦਾ ਦਰਦ ਹੈ ਤਾਂ ਤੁਸੀਂ ਇਹ ਐਕਸਰਸਾਈਜ਼ ਦੋਨੇ ਪਾਸੇ ਹੀ ਕਰਨੀ ਆ। 1, 2, 3, 4, 5, 6, 7, 8, 9, 10। ਇਹ ਜਿਹੜਾ ਪਾਸਾ ਬਿਲਕੁਲ ਆਪਾਂ ਕੰਧ ਦੇ ਨਾਲ ਲਾ ਕੇ ਖੜ ਜਾਂਗੇ ਇੱਦਾਂ ਕਰਕੇ, ਇੱਦਾਂ, ਤਾਂ ਕਿ ਸਪੋਰਟ ਰਹੇ, ਸਿਰਫ ਆਪਣੇ ਇੱਕ ਸਾਈਡ ਦੇ ਮਸਲਸ ਹੀ ਕੰਮ ਕਰਨ। ਇਹ ਹੋ ਗਈ ਤੁਹਾਡੀ ਹਿੱਪ ਅਬਡਕਸ਼ਨ। ਨੈਕਸਟ ਐਕਸਰਸਾਈਜ਼ ਕੀ ਆ? ਹਿੱਪ ਆਪਾਂ ਕਰਾਂਗੇ ਪਿੱਛੇ ਨੂੰ ਖੜ ਕੇ ਇੱਦਾਂ। 1, 2, 3, 4, 5, 6, 7, 8, 9, 10, then relax. ਦੂਸਰੀ ਸਾਈਡ ਕਰਕੇ ਦਿਖਾਉਣ ਲੱਗੇ ਹਾਂ। 1, 2, 3, 4, 5, 6, 7, 8, 9, 10, then relax. ਇਹ ਕਸਰਤਾਂ ਸਨ ਜੋ ਆਪਣੇ SI joint, ਇਹ ਜਗ੍ਹਾ ਤੇ ਜਿਹੜੇ ਆਪਣੇ ਡਿੰਪਲ ਪੈਂਦੇ ਨੇ ਇਹ ਵਾਲੇ, ਇਹਨਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇ ਤਾਂ ਆਪਾਂ ਇਹ ਕਸਰਤਾਂ ਕਰਨੀਆਂ ਨੇ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੇ SI joints ਤੇ ਇਨਫਲੇਮੇਸ਼ਨ ਹੋ ਜਾਵੇ, ਦਰਦ ਹੋ ਜਾਵੇ, ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਰੋਟੀ ਖਾਣ ਤੋਂ ਪਹਿਲਾਂ ਕਰਨੀਆਂ ਨੇ। ਕੋਈ ਵੀ ਕਸਰਤ ਤੁਹਾਨੂੰ ਸਮਝ ਨਹੀਂ ਆਏਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ, ਜਾਂ ਸਾਨੂੰ ਇੰਸਟਾਗ੍ਰਾਮ ਤੇ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਚੰਗੀ ਲੱਗੀ ਹੈ ਤਾਂ ਆਪਣੇ ਭੈਣ ਭਾਈਆਂ, ਰਿਸ਼ਤੇਦਾਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਬਹੁਤ ਸਾਨੂੰ ਕਾਲਾਂ ਆਉਂਦੀਆਂ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਕਾਲ ਦਾ ਜਵਾਬ ਦੇ ਸਕੀਏ, ਪਰ ਕਈ ਵਾਰ ਇੰਨੀਆਂ ਕਾਲਸ ਹੁੰਦੀਆਂ, ਜਵਾਬ ਦੇਣਾ ਸਾਨੂੰ ਔਖਾ ਹੋ ਜਾਂਦਾ ਹੈ। ਕਿਰਪਾ ਕਰਕੇ ਕੋਸ਼ਿਸ਼ ਕਰਿਆ ਕਰੋ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਵੀਡੀਓ 'ਚ ਮਿਲ ਜਾਂਦੇ ਨੇ ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਕਾਹਲੀ ਨਾ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ ਜੀ। ਸਤਿ ਸ੍ਰੀ ਅਕਾਲ ਜੀ।